ਅਸੀਂ ਅੱਜ ਵਾਰਡ ਨੰਬਰ 57, 56, 55 ਇਹਨਾਂ ਦੇ ਵਸਿੰਦੇ ਸਾਰੇ ਇਕੱਠੇ ਹੋ ਕੇ ਇੱਥੇ DC ਸਾਹਿਬ ਦੇ ਕੋਲੇ ਮੰਗ ਪੱਤਰ ਡਾਵਰ ਸਾਹਿਬ ਦੇ ਨਾਲ ਦੇਣ ਆਏ ਹਾਂ। ਸਾਡੇ ਮੁਹੱਲਿਆਂ ਦੇ ਵਿੱਚ ਕਾਫੀ ਸਮੇਂ ਦੀ ਪ੍ਰੋਬਲਮ ਹੈ, ਹਰ ਬਾਰਿਸ਼ ਦੇ ਵਿੱਚ ਪਾਣੀ ਵੜ ਜਾਂਦਾ ਅਤੇ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਪਿੱਛੇ ਇੱਕ ਐਡਮਿਨਿਸਟ੍ਰੇਸ਼ਨ ਦੀ ਗਲਤੀ ਦੇ ਨਾਲ ਇੱਕ ਬੱਚੇ ਦੀ ਡੈਥ ਹੋ ਗਈ, ਇੱਕ ਲੇਡੀਜ਼ ਦੀ ਡੈਥ ਹੋ ਗਈ ਕਰੰਟ ਲੱਗਣ ਦੇ ਨਾਲ। ਹੁਣ ਬਾਰਿਸ਼ਾਂ ਅੱਗੇ ਹੁਣ ਸ਼ੁਰੂ ਨੇ ਜੀ ਹੋਰ, ਹੁਣ ਉੱਥੇ ਹਾਲਾਤ ਬਹੁਤ ਬੁਰੇ ਨੇ। ਜਾ ਕੇ ਤੁਸੀਂ ਦੇਖੋ ਉੱਥੇ ਮੁਹੱਲੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਵੜਿਆ ਹੋਇਆ।
ਪਾਣੀ, ਬਰਸਾਤੀ ਪਾਣੀ ਪਹਿਲੇ ਵੀ ਰੁਕਦਾ ਸੀ। ਨਾਲੇ ਦਾ ਪ੍ਰੋਜੈਕਟ ਬਹੁਤ ਵਧੀਆ ਬਣਿਆ, ਚੰਦ ਲੋਕਾਂ ਨੂੰ ਸਹੂਲੀਅਤ ਮਿਲੀ, ਹਜ਼ਾਰਾਂ ਲੋਕ ਡੁੱਬ ਗਏ।
ਥੋੜ੍ਹੇ ਦਿਨ ਪਹਿਲਾਂ ਰਾਜਾ ਵੜਿੰਗ ਸਾਡੇ ਮੈਂਬਰ ਪਾਰਲੀਮੈਂਟ ਨੇ ਸ਼ਿਵਾਜੀ ਨਗਰ ਨਾਲੇ 'ਤੇ ਵਿਜ਼ਿਟ ਕੀਤਾ ਸੀ। ਕਰਨ ਤੋਂ ਉਪਰੰਤ ਉਹਨਾਂ ਨੇ ਦੇਖਿਆ ਕਿ ਇਲਾਕੇ ਦੀ ਜਿਹੜੀ ਹਾਲਤ ਬੜੀ ਮਾੜੀ ਹੈ, ਲੋਕਾਂ ਦੇ ਘਰਾਂ 'ਚ ਪਾਣੀ ਖੜ੍ਹਿਆ, ਲੋਕ ਗੰਦਗੀ ਦੇ ਵਿੱਚ ਨਰਕ ਦੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ ਨੇ।
ਸਾਬਕਾ ਵਿਧਾਇਕ ਸੁਰਿੰਦਰ ਡਾਵਰ ਅਤੇ ਸਮੂਹ ਕਾਂਗਰਸ ਵਰਕਰਾਂ ਦੇ ਵੱਲੋਂ ਗੰਦੇ ਨਾਲੇ ਦੇ ਪ੍ਰੋਜੈਕਟ ਦੇ ਢੱਕਣ ਨੂੰ ਲੈ ਕੇ ਇੱਕ ਵਿਸ਼ੇਸ਼ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸਾਬਕਾ ਵਿਧਾਇਕ ਸੁਰਿੰਦਰ ਡਾਵਰ ਨੇ ਦੱਸਿਆ ਕਿ ਮੌਨਸੂਨ ਬੜੀ ਤੇਜ਼ੀ ਨਾਲ ਦਸਤਕ ਦੇ ਰਿਹਾ ਹੈ, ਜਿਸ ਦੇ ਨਾਲ ਇਲਾਕੇ ਦੇ ਲੋਕਾਂ ਨੂੰ ਗੰਦੇ ਪਾਣੀ ਕਾਰਨ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਸਮੇਂ-ਸਮੇਂ ਸਿਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਗੰਦੇ ਨਾਲੇ ਪ੍ਰਤੀ ਜਾਗਰੂਕ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਜ਼ਿਲ੍ਹਾ ਪ੍ਰਸ਼ਾਸਨ ਕੰਮ ਕਰਨ ਦੇ ਵਿੱਚ ਅਸਮਰਥ ਰਹਿ ਜਾਂਦਾ ਹੈ, ਜਿਸ ਕਾਰਨ ਅਸੀਂ ਡਿਪਟੀ ਕਮਿਸ਼ਨਰ ਨੂੰ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਸਥਾਨਕ ਲੋਕਾਂ ਦੀ ਮੁਸ਼ਕਲਾਂ ਨੂੰ ਸਮਝਿਆ ਜਾਵੇ ਅਤੇ ਗੰਦੇ ਨਾਲੇ ਨੂੰ ਢੱਕਣ ਦਾ ਕੰਮ ਸ਼ੁਰੂ ਕੀਤਾ ਜਾਵੇ। ਬਾਕੀ ਤੁਸੀਂ ਵੀ ਸੁਣੋ ਉਹਨਾਂ ਲੋਕਾਂ ਨੇ ਹੋਰ ਕੀ ਕਿਹਾ।
ਅਸੀਂ ਅੱਜ ਵਾਰਡ ਨੰਬਰ 57, 56, 55 ਤਿੰਨਾਂ ਦੇ ਵਸਿੰਦੇ ਸਾਰੇ ਇਕੱਠੇ ਹੋ ਕੇ ਇੱਥੇ DC ਸਾਹਿਬ ਦੇ ਕੋਲੇ ਮੰਗ ਪੱਤਰ ਡਾਵਰ ਸਾਹਿਬ ਦੇ ਨਾਲ ਦੇਣ ਆਏ ਹਾਂ। ਸਾਡੇ ਮੁਹੱਲਿਆਂ ਦੇ ਵਿੱਚ ਕਾਫੀ ਸਮੇਂ ਦੀ ਪ੍ਰੋਬਲਮ ਹੈ, ਹਰ ਬਾਰਿਸ਼ ਦੇ ਵਿੱਚ ਪਾਣੀ ਵੜ ਜਾਂਦਾ ਅਤੇ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਪਿੱਛੇ ਇੱਕ ਐਡਮਿਨਿਸਟ੍ਰੇਸ਼ਨ ਦੀ ਗਲਤੀ ਦੇ ਨਾਲ ਇੱਕ ਬੱਚੇ ਦੀ ਡੈਥ ਹੋ ਗਈ, ਇੱਕ ਲੇਡੀਜ਼ ਦੀ ਡੈਥ ਹੋ ਗਈ ਕਰੰਟ ਲੱਗਣ ਦੇ ਨਾਲ। ਹੁਣ ਬਾਰਿਸ਼ਾਂ ਅੱਗੇ ਹੁਣ ਸ਼ੁਰੂ ਨੇ ਜੀ ਹੋਰ, ਹੁਣ ਉੱਥੇ ਹਾਲਾਤ ਬਹੁਤ ਬੁਰੇ ਨੇ। ਜਾ ਕੇ ਤੁਸੀਂ ਦੇਖੋ ਉੱਥੇ ਮੁਹੱਲੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਵੜਿਆ ਹੋਇਆ, ਹਰ ਘਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਹੋਈ ਹੋਈ ਹੈ। ਵੀ ਉੱਥੇ ਅਸੀਂ ਚਾਹੁੰਦੇ ਹਾਂ ਵੀ ਇਹ DC ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਵੀ ਉੱਥੇ ਜਿਹੜੀ ਸਫਾਈ ਹੈ ਜਿਹੜੀ ਪੱਧਰ 'ਤੇ ਕੀਤੀ ਜਾਵੇ, ਤਾਂ ਕਿ ਜਿਹੜਾ ਗੰਦਾ ਪਾਣੀ ਹੈ ਨਾਲੇ ਦਾ ਉਹ ਘਰਾਂ ਦੇ ਵਿੱਚ ਲੋਕਾਂ ਦੇ ਨਾ ਵੜੇ। ਬਿਲਕੁਲ ਬਿਮਾਰੀ ਤਾਂ ਫੈਲੀ ਪਈ ਹੈ ਜੀ, ਤੁਸੀਂ ਪਾਣੀ ਅੱਜ ਵੀ ਖੜ੍ਹਾ ਹੈ ਉੱਥੇ, ਗਾਦ ਜਗ੍ਹਾ ਜਗ੍ਹਾ ਖੜ੍ਹੀ ਹੈ।
ਬਿਮਾਰੀ ਫੈਲਣ ਦਾ ਡਰ ਹੈ ਜੀ, ਬਿਮਾਰੀ ਫੈਲ ਰਹੀ ਹੈ। ਪਾਣੀ ਅੱਜ ਵੀ ਖੜਾ।
ਤੁਸੀਂ ਜਾ ਕੇ ਦੇਖੋ ਮੁਹੱਲਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਹਜੇ ਵੀ ਪਾਣੀ ਵੜਿਆ ਹੋਇਆ ਵਾ।
ਸਰਕਾਰਾਂ ਕੁਝ ਕਰ ਨਹੀਂ ਰਹੀ।
ਸਰਕਾਰ ਕੋਲ ਤੇ ਲੈ ਕੇ ਆਏ ਆ ਜੀ ਅਰਜੀ ਵੀ ਸਾਡੇ DC ਸਾਹਿਬ ਕੋਈ ਸਾਡੀ ਹੈਲਪ ਕਰਨ, ਵੀ ਸਾਡੇ ਮੁਹੱਲਿਆਂ ਦਾ ਕੋਈ ਵਿਕਾਸ ਕਰਾਉਣ।
Subhash Gaba, secretary Punjab Congress, new Shivaji Nagar, ਗਲੀ ਨੰਬਰ 10 11।
ਆਇਓ ਜੀ ਮੰਗ। ਜੀ।
ਪਾਣੀ, ਬਰਸਾਤੀ ਪਾਣੀ ਪਹਿਲੇ ਵੀ ਰੁਕਦਾ ਸੀ।
ਹੂੰ।
ਨਾਲੇ ਦਾ ਪ੍ਰੋਜੈਕਟ ਬਹੁਤ ਵਧੀਆ ਬਣਿਆ, ਚੰਦ ਲੋਕਾਂ ਨੂੰ ਸਹੂਲੀਅਤ ਮਿਲੀ, ਹਜ਼ਾਰਾਂ ਲੋਕ ਡੁੱਬ ਗਏ, क्योंकि नाले का जो प्रोजेक्ट था उसका तो टेंडर हो गया, वो नाला बन गया, लेकिन क्या उसमें पानी निकासी का नहीं था? जो पानी निकासी के लिए उन्होंने अरेंजमेंट करना था वो नहीं किया, तो लोग वहाँ कैसे जिएंगे? जो सीवरेज है वो बैक मारता है, सफाई व्यवस्था बिल्कुल नहीं है। हमारा संविधान कहता है लिविंग टू राइट, 21 जो चैप्टर नंबर है संविधान का, क्या उसमें जीने का जो अधिकार हमें मिला है गरिमा से, ऐसी गरिमा है सीवरेज बैक मारे, पानी खड़ा रहे, 3-3 दिन पानी, 5 फुट पानी वहाँ खड़ा हो जाता है। हम गुजारिश करते हैं एडमिनिस्ट्रेशन से और सरकार से, जो IPC की धारा 21 में 8वां पारा है, वो every officer of the government who is the duty as a officer protect to the health safety and convenience, क्या वो संविधान ऐसे लिखा गया? क्या वो IPC 21 का ऐसे लिखा गया? 133 जो प्रोसीडर है उसको ऐसे लिखा गया?
जेकर आने वाले समय में जो आपकी मांगे नहीं पूरी हो तो आपकी अगली रणनीति क्या रहेगी?
जो हमारी ये मांगे पूरी नहीं होंगी, क्यों हमारे पास कोई पावर नहीं, हम अपने लीडरों के पास ही जाएंगे। एडमिनिस्ट्रेशन हमारी बात नहीं सुनती। जो वहाँ के इंचार्ज हैं, जो आज पॉलिटिशियन हैं, वो अपनी चलाते हैं, उनको पता ये कांग्रेसी हैं, हमारा काम नहीं होता, दूसरों का काम होता है। हमारे आगे 3-3 दिन पानी खड़ा रहता है जिसमें गंदगी फैलती है और danger to the life of everybody.
ठीक।
तो हम गुजारिश करते हैं सरकार से, एडमिनिस्ट्रेशन से, जितनी जल्दी हो इमीडिएटली एक्शन टू it, नहीं तो हम सड़कों पे आएंगे। जितना हमारे पास होगा हम करेंगे, संघर्ष करेंगे सरकार से भी। हमारे जो इलाके के पॉलिटिशियन हैं जिन्होंने बागडोर संभाली हुई है, उनके अगेंस्ट भी हम बोलेंगे। फिर ये ना कहना कि लोग सड़कों पे आ गए। Thank you so much.
ਮੰਗ ਪੱਤਰ ਅੱਜ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਅਸੀਂ ਅੱਜ ਮਿਲੇ ਹਾਂ। ਥੋੜ੍ਹੇ ਦਿਨ ਪਹਿਲਾਂ ਰਾਜਾ ਵੜਿੰਗ ਸਾਡੇ ਮੈਂਬਰ ਪਾਰਲੀਮੈਂਟ ਨੇ ਸ਼ਿਵਾਜੀ ਨਗਰ ਨਾਲੇ 'ਤੇ ਵਿਜ਼ਿਟ ਕੀਤਾ ਸੀ। ਕਰਨ ਤੋਂ ਉਪਰੰਤ ਉਹਨਾਂ ਨੇ ਦੇਖਿਆ ਕਿ ਇਲਾਕੇ ਦੀ ਜਿਹੜੀ ਹਾਲਤ ਬੜੀ ਮਾੜੀ ਹੈ, ਲੋਕਾਂ ਦੇ ਘਰਾਂ 'ਚ ਪਾਣੀ ਖੜ੍ਹਿਆ, ਲੋਕ ਗੰਦਗੀ ਦੇ ਵਿੱਚ ਨਰਕ ਦੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ ਨੇ। ਸੋ ਉਹਨਾਂ ਨੇ ਉਸ ਵੇਲੇ ਡਿਪਟੀ ਕਮਿਸ਼ਨਰ ਲੁਧਿਆਣਾ ਨਾਲ ਗੱਲ ਕੀਤੀ ਸੀ। ਉਹਨਾਂ ਨੇ ਅੱਜ ਦਾ ਟਾਈਮ ਦਿੱਤਾ ਸੀ ਵੀ ਡਾਵਰ ਸਾਹਿਬ ਆ ਕੇ ਤੁਹਾਨੂੰ ਮੰਗ ਪੱਤਰ ਇਲਾਕੇ ਦੇ ਲੋਕਾਂ ਨਾਲ ਮਿਲਣਗੇ। ਸੋ ਅਸੀਂ ਅੱਜ ਮਿਲ ਕੇ ਆਏ ਹਾਂ। ਜਿਹੜੀ ਸਮੱਸਿਆ ਦੱਸੀ ਹੈ ਵੀ ਇਹ ਜਿਹੜਾ ਨਾਲਾ ਰੁੜਕੀ ਤੋਂ ਪਾਸ ਹੋਇਆ ਸੀ, ਜਦੋਂ ਮੈਂ MLA ਸੀ ਉਦੋਂ ਪਾਸ ਕਰਾਇਆ ਸੀ, ਨਾਲਾ ਕੰਪਲੀਟ ਹੋ ਗਿਆ, ਕਵਰ ਹੋ ਚੁੱਕਾ। ਪਰ ਜਦੋਂ ਨਾਲਾ ਬਣ ਰਿਹਾ ਸੀ, ਨਾਲੇ ਦੀ ਸਫਾਈ ਨਹੀਂ ਹੋਈ, ਉਹ 'ਚ ਬੜਾ ਗੰਦਗੀ ਬਹੁਤ ਹੈ ਬਹੁਤ। ਸੋ ਇਸੇ ਤਰ੍ਹਾਂ ਅੱਗੇ ਢੋਕਾ ਮੁਹੱਲਾ ਲਾ, ਉਹ ਵੀ ਨਾਲਾ ਨਹੀਂ ਸਾਫ਼ ਹੋਇਆ, ਬੁੱਢੇ ਨਾਲੇ 'ਚ ਵੀ ਗੰਦਗੀ ਭਰੀ ਪਈ ਹੈ। ਸੋ ਅਸੀਂ ਉਹਨੂੰ ਇਹ ਦੱਸਿਆ ਕਿ ਬੰਦਾ ਭੇਜ ਕੇ ਜਿਹੜਾ ਪਾਣੀ ਪਿੱਛੋਂ ਜੜਪੁਰੀ ਵਗੈਰਾ ਤੋਂ ਆਉਂਦਾ, ਉਹ ਸਾਰੇ ਪਾਣੀ ਦਾ ਸਮੱਸਿਆ ਹੱਲ ਕੀਤਾ ਜਾਵੇ ਤਾਂ ਕਿ ਲੋਕ ਜਿਹੜੀ ਗੰਦਗੀ ਨਰਕ ਦੀ ਜ਼ਿੰਦਗੀ 'ਚ ਰਹਿ ਰਹੇ ਨੇ, ਉਹਨਾਂ ਤੋਂ ਰਾਹਤ ਮਿਲ ਸਕੇ।
ਕਿਉਂਕਿ ਮਾਨਸੂਨ ਵੀ ਸ਼ੁਰੂ ਹੋ ਰਿਹਾ ਜੀ।
ਮੌਨਸੂਨ ਤਾਂ ਚੱਲ ਰਿਹਾ ਬੜੇ ਜ਼ੋਰ ਨਾਲ।
ਹਾਂ।
ਜੋ ਸਫਾਈ ਹੋਣੀ ਚਾਹੀਦੀ ਸੀ, ਹੋਈ ਨਹੀਂ।
ਨਹੀਂ, ਜੋ ਪੂਰੀ ਸਫਾਈ ਵਿਵਸਥਾ ਹੋਣੀ ਚਾਹੀਦੀ ਸੀ ਨਹੀਂ ਹੋਈ।
ਸੋ ਬੁੱਢੇ ਨਾਲੇ ਦੇ ਵਿੱਚ ਵੀ ਜਦੋਂ ਬੁੱਢਾ ਨਾਲਾ ਭਰ ਜਾਏਗਾ ਤਾਂ ਫਿਰ ਪਾਣੀ ਵੈਸੇ ਨਹੀਂ ਨਿਕਲਣਾ। ਉਹ 'ਚ ਘੱਟ ਤੋਂ ਘੱਟ 6-6 7-7 ਫੁੱਟ ਗਾਰ ਹੈ, ਉਹ ਸਾਰੀ ਗਾਰ ਕਢਾਉਣੀ ਚਾਹੀਦੀ ਹੈ। ਔਰ ਮੈਂ ਸਮਝਦਾ ਕਿ ਇਹ ਬਰਸਾਤਾਂ ਤੋਂ ਮਹੀਨਾ ਪਹਿਲਾਂ ਹੀ ਸਾਰਾ ਕੰਮ ਜਿਹੜਾ ਕਿ ਲੇਟ ਆ।